ਮੇਰੇ ਨਾਲ ਕੁਹਾੜੀ ਮਾਰੀ। ਉਸ ਤੋਂ ਬਾਅਦ ਪਤਾ ਚੱਲਿਆ ਵੀ ਇਹ ਜਿਹੜਾ ਬਦਮਾਸ਼ ਹੈਗਾ, ਇਹਦੇ ਕੋਈ ਸੁਣਾਈ ਨਹੀਂ ਹੁੰਦੀ। ਤਾਂ ਮੈਂ ਉਹਨੂੰ ਬਣਾਉਣ ਦੇ ਲਈ ਵੀ ਆਪਾਂ ਇਹਦਾ ਜਿਹੜਾ ਹੈਗਾ ਜਿਹੜਾ ਸਬੂਤ ਪੱਕੇ ਤੌਰ 'ਤੇ ਬਣਾਈਏ ਵੀ ਇਹਦੇ 'ਤੇ ਬਣਦੀ ਕਾਰਵਾਈ ਹੋਵੇ। ਤਾਂ ਉਹ ਜਿਹੜਾ ਪੈਸੇ ਵਾਲੇ ਸੀਗੀ ਗੱਲ ਸੀ, ਉਹ ਨਾਲ ਗਏ ਸੀ।
ਤੁਹਾਨੂੰ ਲੱਗਦਾ ਨਹੀਂ ਸੀ ਮੀਡੀਆ ਨੂੰ ਤੇ ਪੁਲਿਸ ਨੂੰ ਬਦਨਾਮ ਕੀਤਾ ਗਿਆ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਕੱਲ?
ਗੁੰਮਰਾਹ ਕਰ ਰਹੇ ਹੋ।
ਨਹੀਂ ਸਰ, ਐਕਚੁਅਲੀ ਉਹਦਾ ਅੱਗੇ ਵੀ ਮੈਂ ਉੱਥੇ ਜਦੋਂ ਉਹਦਾ ਪਤਾ ਕੀਤਾ ਨਾ, ਉਹਦੇ ਦੋ ਉਹਨੇ ਵਾਰਦਾਤ
ਪਰ ਤੁਹਾਡੇ ਨਾਲ 1,70,000 ਦੀ ਲੁੱਟ ਤਾਂ ਨਹੀਂ ਹੋਈ ਨਾ?
ਨਹੀਂ ਹੋਈ ਜੀ।
ਤੇ ਫਿਰ ਤੁਸੀਂ ਇਸ ਤਰ੍ਹਾਂ ਦੀ ਘਟਨਾ ਕਿਉਂ ਕੀਤੀ?
ਪੈਸੇ ਸੀਗੇ ਉਸ ਵਕਤ?
ਹਾਂਜੀ।
ਉਸ ਵਕਤ ਪੈਸੇ ਸੀਗੇ ਤੁਹਾਡੇ ਕੋਲ?
ਪੈਸੇ ਸੀ, ਪਰ ਪੈਸੇ ਜਿਹੜੇ ਹੈਗੇ ਆ ਮੇਰੇ ਕੋਲ ਘੱਟ ਸੀ। ਉਹਨੇ ਪੈਸੇ ਨਹੀਂ ਸੀ।
ਠੀਕ ਹੈ।
ਨਹੀਂ, ਤੁਹਾਨੂੰ ਵਾਰ-ਵਾਰ ਪੁੱਛਿਆ ਗਿਆ ਸੀ ਉਦੋਂ ਵੀ ਲੁੱਟ ਦੀ ਹੋਈ ਹੈ, ਤੁਸੀਂ ਫਿਰ ਕਿਉਂ ਕਿਹਾ ਵੀ ਪੁਲਿਸ ਨੂੰ ਲੁੱਟ ਹੋਈ ਹੈ ਜਾਂ ਸਾਨੂੰ ਕਿਉਂ ਕਿਹਾ?
ਨਹੀਂ, ਲੁੱਟ ਉਸੇ ਕਰਕੇ ਨਾ ਉਹਦੇ ਤੇ ਕਹਿੰਦੇ ਵੀ ਇਹਦੇ ਅੱਗੇ ਜਿਹੜੇ ਕਹਿੰਦੇ ਵਾਰਦਾਤਾਂ ਕੀਤੀਆਂ, ਇਹਦਾ ਬਣਦਾ ਕੁਛ ਨਹੀਂ। ਫਿਰ ਜਿਹੜੀ ਜਿਵੇਂ ਮੈਂ ਗੱਲ ਕੀਤੀ, ਜਿਵੇਂ ਐਡਵੋਕੇਟ ਨਾਲ ਗੱਲ ਕੀਤੀ।
ਦੇਖੋ ਲਾੜਾ ਜੀ, ਤੁਹਾਡੇ
ਮੰਨਦੇ ਹੋ ਤੁਸੀਂ ਤੁਹਾਡੇ ਕੋਲੋਂ ਗਲਤੀ ਹੋਈ ਵੱਡੀ?
ਹਾਂਜੀ, ਮੈਂ ਮੰਨਦਾ ਜੀ ਮੇਰੀ ਗਲਤੀ ਹੈ ਤੇ ਮੈਂ ਗਲਤੀ ਮੰਨਦਾ।
ਦੂਸਰੇ ਲੋਕਾਂ ਨੂੰ ਅਪੀਲ ਕਰੋਗੇ ਮਤਲਬ ਜਿਹੜੇ?
ਹਾਂਜੀ, ਵੀ ਮੈਂ ਇਹ ਗੱਲ ਕਹਿੰਦਾ ਵੀ ਪੁਲਿਸ ਨੂੰ ਜਿਹੜਾ ਸਪਸ਼ਟੀਕਰਨ ਦਿਓ, ਜੋ ਜਿਵੇਂ ਮੇਰੇ ਨਾਲ ਹੋਇਆ ਉਹ ਨਾ ਹੋਵੇ।
ਠੀਕ।
ਕੋਈ ਗਲਤੀ ਨਾ ਹੋਵੇ।
ਮੂੰਹ ਵੀ ਕੁਆਨੇ ਆ, ਆਖਰ ਕੀ ਗੱਲਬਾਤ ਸੀਗੀ?
ਸਰ, ਮਾਮਲਾ ਕੀ ਸੀਗਾ ਪਹਿਲਾਂ ਤਾਂ ਇਹ ਦੱਸ ਦਿਓ ਜੀ, ਤੇ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਗਈ?
ਜੈ ਹਿੰਦ ਜੀ ਸਾਰਿਆਂ ਨੂੰ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ 1,70,000 ਦੀ ਖੋਹ ਸੰਬੰਧੀ, ਜਿਹੜਾ ਕਿ ਇੱਕ ਵਿਅਕਤੀ ਜਿਹੜਾ ਫਾਜ਼ਿਲਕਾ ਚੁੰਗੀ ਤੇ ਆਇਆ ਸੀ ਤੇ ਆਪਣੀ ਕਾਰ ਵਿੱਚ ਜਾ ਰਿਹਾ ਸੀ। ਉਸ ਵੱਲੋਂ ਇਹ ਰਿਪੋਰਟ ਕੀਤਾ ਗਿਆ ਕਿ ਫਾਜ਼ਿਲਕਾ ਚੁੰਗੀ ਦੇ ਉੱਤੇ ਉਸ ਪਾਸੋਂ ਜਿਹੜਾ 1,70,000 ਰੁਪਇਆ ਇੱਕ ਵਿਅਕਤੀ ਵੱਲੋਂ ਖੋਹ ਕਰ ਲਿਆ ਗਿਆ। ਇਸ ਸੰਬੰਧੀ ਉਹਦੇ ਵੱਲੋਂ ਇੱਕ ਮੀਡੀਆ ਬਾਈਟ ਦਿੱਤੀ ਗਈ, ਜਿਸ ਉਪਰੰਤ ਜਿਹੜੀ ਇਹ ਸੂਚਨਾ ਹੈਗੀ ਹੈ ਪੁਲਿਸ ਤੱਕ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉੱਥੇ ਇਨਵੈਸਟੀਗੇਸ਼ਨ ਲਈ ਸਾਡਾ ਡਿਊਟੀ ਆਫੀਸਰ ਤੇ SHO city 1 Abohar ਉੱਥੇ ਪਹੁੰਚ ਕੇ ਮੌਕੇ ਤੇ ਉਹਨਾਂ ਦੀ ਤਫਤੀਸ਼ ਕੀਤੀ ਜਾਂਦੀ। ਜੋ ਵਿਕਟਮ ਆਪਣੇ ਆਪ ਨੂੰ ਦੱਸ ਰਿਹਾ ਸੀ ਸੰਜੇ ਕੁਮਾਰ ਸਨ of Pratap Singh, ਨਿਹਾਲ ਖੇੜੇ ਦਾ ਰਹਿਣ ਵਾਲਾ, ਉਸ ਵੱਲੋਂ ਦੱਸਿਆ ਗਿਆ ਕਿ ਮੈਂ ਇੱਕ ਹੋਟਲ ਦੀ ਪੇਮੈਂਟ ਕਰਨ ਲਈ ਜਾ ਰਿਹਾ ਸੀ ਤੇ ਮੇਰੇ ਪਾਸ 1,70,000 ਰੁਪਇਆ ਸੀ, ਜੋ ਫਾਜ਼ਿਲਕਾ ਚੁੰਗੀ ਦੇ ਇੱਕ ਵਿਅਕਤੀ ਜਿਸ ਦੀ ਉੱਥੇ ਪਹਿਲਾਂ ਉਸ ਨਾਲ ਕੋਈ ਝੜਪ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਉਸ ਕੋਲੋਂ 1,70,000 ਦੀ ਖੋਹ ਕਰਕੇ ਚਲਾ ਜਾਂਦਾ। ਜਦੋਂ ਉੱਥੋਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਆਸ-ਪਾਸ ਤੋਂ ਪੁੱਛਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਸਸਪੈਕਟਡ ਪਰਸਨ ਸੀਗਾ ਜਗਸੀਰ ਸਿੰਘ ਏਲੀਅਸ ਸ਼ੇਰਾ ਸੀਰਾ, ਜੋ ਸਨ of Tara Singh, Dhani Niranjan Singh ਦਾ ਰਹਿਣ ਵਾਲਾ ਹੈਗਾ, ਜੋ ਕਰੀਬ 40-42 ਸਾਲ ਕਰੀਬ ਜਿਹਦੀ ਉਮਰ ਹੈਗੀ ਆ, ਉਹ ਪਤਾ ਲੱਗਦਾ ਹੈ ਕਿ ਇਸ ਵਿਅਕਤੀ ਨਾਲ ਜਿਹੜੀ ਉਸ ਦੀ ਝੜਪ ਹੋਈ ਹੈ ਤੇ ਐਲੀਗੇਸ਼ਨਸ ਜਿਹੜੇ ਖੋਹ ਦੇ ਹੈਗੇ ਨੇ ਇਹਦੇ ਉੱਤੇ ਨੇ, ਤੇ ਇਹਨੂੰ ਬੁਲਾ ਕੇ ਪੁੱਛਿਆ ਜਾਂਦਾ ਤੇ ਮੌਕੇ ਤੋਂ ਜੋ ਤਫਤੀਸ਼ ਕੀਤੀ ਜਾਂਦੀ ਹੈ, ਸੋ ਉਸ ਵਿੱਚ 1,70,000 ਦੀ ਖੋਹ ਸੰਬੰਧੀ ਕੁਛ ਵੀ ਪੁਖਤਾ ਸਾਹਮਣੇ ਨਹੀਂ ਆਉਂਦਾ, ਜੋ ਕਿ ਬਿਲਕੁਲ ਹੀ ਝੂਠੀ ਨਿਕਲਦੀ ਹੈ। ਅਸਲ ਵਾਕਿਆ ਇਹ ਹੁੰਦਾ ਕਿ ਇਹ ਦੋਨੋਂ ਉੱਥੋਂ ਕ੍ਰਾਸ ਕਰ ਰਹੇ ਹੁੰਦੇ ਆ, ਤਾਂ ਇਹਨਾਂ ਦੀ ਕ੍ਰੋਸਿੰਗ ਨੂੰ ਲੈ ਕੇ ਆਪਸ ਵਿੱਚ ਇਹਨਾਂ ਦੀ ਤੂ ਤੂ ਮੈਂ ਮੈਂ ਹੁੰਦੀ ਹੈ ਪਹਿਲਾਂ, ਫਿਰ ਇਹ ਲੜਦੇ ਨੇ, ਜਿਸ ਉਪਰੰਤ ਇਹਨਾਂ ਦੇ ਵਿੱਚ ਝਗੜਾ ਵੀ ਹੁੰਦਾ ਛੋਟਾ ਜਿਹਾ। ਸੋ ਸੰਜੇ ਕੁਮਾਰ ਵੱਲੋਂ ਇੱਕ ਝੂਠੀ ਇਤਲਾਹ ਜਿਹੜੀ ਦਿੱਤੀ ਗਈ ਕਿ ਇਹਨੂੰ ਮੈਟਰ ਨੂੰ ਵੱਡਾ ਕਰਨ ਲਈ ਤੇ ਜਗਸੀਰ ਸਿੰਘ ਸੇਰੇ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਉਣ ਲਈ ਕਿ 1,70,000 ਦੀ ਖੋਹ ਹੋਈ ਹੈ, ਜੋ ਇਹ ਸਾਰਾ ਮਾਮਲਾ ਇਨਵੈਸਟੀਗੇਟ ਕਰਕੇ ਇਸ ਤਰ੍ਹਾਂ ਦਾ ਕੁਝ ਵੀ ਜਿਹੜਾ ਪਾਇਆ ਨਹੀਂ ਗਿਆ। ਮੈਂ ਇੱਥੇ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਜੋ ਇਸ ਤੋਂ ਪਹਿਲਾਂ ਵੀ 2 ਦਿਨ ਪਹਿਲਾਂ ਮੌਜਗੜ੍ਹ ਵਿਖੇ ਸਿਮਿਲਰ ਵਾਕਿਆ ਹੋਇਆ ਸੀ ਕਿ ਇੱਕ ਦੋ ਭਰਾਵਾਂ ਵੱਲੋਂ ਇੱਕ ਤੀਸਰੇ ਬੰਦੇ ਤੇ ਐਲੀਗੇਸ਼ਨ ਲਗਾਏ ਗਏ ਸੀ ਕਿ ਉਸ ਪਾਸੋਂ 2.5 ਲੱਖ ਦੀ ਖੋਹ ਕੀਤੀ ਗਈ ਹੈ, ਤੇ ਸਿਮਿਲਰਲੀ ਇਹ ਕੱਲ੍ਹ ਇੱਕ ਇੰਸੀਡੈਂਟ ਕਿ ਜੀ 1,70,000 ਦੀ ਖੋਹ ਕੀਤੀ ਗਈ, ਜੋ ਕਿ ਬਿਲਕੁਲ ਹੀ ਝੂਠੇ ਪਾਏ ਗਏ ਨੇ। ਸੋ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਨਵੇਂ ਕਾਨੂੰਨਾਂ ਅਧੀਨ ਜਿਹੜੀ ਬਣਦੀ ਧਾਰਾਵਾਂ ਹੈਗੀਆਂ, ਉਹਨਾਂ ਅਧੀਨ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤੇ ਇਸ ਤੋਂ ਇਲਾਵਾ ਮੈਂ ਬਾਕੀਆਂ ਨੂੰ ਵੀ ਇਹ ਦੱਸਣਾ ਚਾਹਾਂਗਾ ਕਿ ਅਗਰ ਤੁਸੀਂ ਪੁਲਿਸ ਤੋਂ ਦੀ ਸਹਾਇਤਾ ਚਾਹੁੰਦੇ ਹੋ ਤੇ ਪੁਲਿਸ ਨਾਲ ਕੋਆਪਰੇਸ਼ਨ, ਇੱਕ ਵਧੀਆ ਸਮਾਜ ਸਿਰਜਣਾ, ਤਾਂ ਸੱਚੀ ਇਤਲਾਹ ਜਿਹੜੀ ਪੁਲਿਸ ਨੂੰ ਦਿੱਤੀ ਜਾਵੇ। ਇਹ ਝੂਠੀ ਇਤਲਾਹ ਕਿਸੇ ਨੂੰ ਫਸਾਉਣ ਲਈ, ਜਾਣਬੁੱਝ ਕੇ ਚੀਜ਼ ਨੂੰ ਵੱਡਾ ਕਰਨ ਲਈ ਇਹ ਬਿਲਕੁਲ ਨਾ ਦਿੱਤੀ ਜਾਵੇ। ਇਸ ਸੰਬੰਧੀ ਪੂਰੀ ਸਖਤੀ ਨਾਲ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਵੇ।
ਸਰ, ਇੱਕ ਹਫ਼ਤੇ 'ਚ ਦੋ ਘਟਨਾਵਾਂ ਇਸ ਤਰ੍ਹਾਂ ਦੀ ਹੋ ਗਈਆਂ, ਪੁਲਿਸ ਵੀ ਗੁੰਮਰਾਹ ਹੋਈ ਹੈ, ਪੱਤਰਕਾਰਾਂ ਨੂੰ ਗੁੰਮਰਾਹ ਕੀਤਾ, ਪੂਰਾ ਸਮਾਜ ਗੁੰਮਰਾਹ ਹੋਇਆ ਹੈ, ਪੁਲਿਸ ਦੇ ਪ੍ਰਤੀ ਭਾਵਨਾ ਵੀ ਲੋਕਾਂ ਦੀ ਚੇਂਜ ਹੋਈ ਹੈ। ਔਰ ਇਸ ਤਰ੍ਹਾਂ ਦੀ ਕਿਹੜੀ ਸਖਤ ਕਾਰਵਾਈ ਇਹਨਾਂ ਤੇ ਕਰਨੀ ਪਵੇਗੀ ਲੋਕ ਇਸ ਤਰ੍ਹਾਂ ਦਾ ਕੰਮ ਨਾ ਕਰਨ ਜੀ?
ਦੇਖੋ, ਜਿਹੜਾ ਤੁਸੀਂ ਗੱਲ ਦੱਸੀ ਹੈ ਇਹ ਬਿਲਕੁਲ ਸਹੀ ਹੈਗੀ ਕਿ ਇਹਨਾਂ ਨੇ ਸਮਾਜ 'ਚ ਇੱਕ ਗਲਤ ਮੈਸੇਜ ਦਿੱਤਾ ਹੈਗਾ, ਲੋਕਾਂ ਨੂੰ ਇੱਕ ਤਰ੍ਹਾਂ ਦਾ ਇਹ ਦਿਖਾਇਆ ਕਿ ਇੱਥੇ ਠੀਕ ਨਹੀਂ ਚੱਲ ਰਿਹਾ ਹੈਗਾ, ਲੇਕਿਨ ਅਜਿਹਾ ਕੁਛ ਨਿਕਲਿਆ ਨਹੀਂ।
ਬਿਲਕੁਲ ਜੀ।
ਸੋ ਜਿਹੜੀਆਂ ਵੀ ਬਣਦੀਆਂ ਕਾਨੂੰਨੀ ਧਾਰਾਵਾਂ ਨੇ, ਝੂਠੀ ਇਤਲਾਹ ਦੇਣ ਦਾ ਕਲੰਦਰਾ ਤੇ ਇਸ ਸੰਬੰਧੀ ਹੋਰ ਜਿਹੜੀ ਚੀਜ਼ ਹੈਗੀ ਆ ਉਹ ਇਹਨਾਂ ਦੇ ਖਿਲਾਫ ਕੀਤੀ ਜਾਵੇਗੀ, ਤਾਂ ਜੋ ਅੱਗੇ ਤੋਂ ਕੋਈ ਵੀ ਜਿਹੜਾ ਵਿਅਕਤੀ ਹੈਗਾ ਐਸੀ ਜਿਹੜੀ ਹੈਗੀ ਆ ਝੂਠੀ ਇਤਲਾਹ ਪੁਲਿਸ ਨੂੰ ਨਾ ਦੇਵੇ ਤੇ ਸਾਰੇ ਸਮਾਜ ਦਾ ਜਿਹੜਾ ਸਮਾਂ ਤੇ ਜਿਹੜਾ ਉਹ ਹੈ ਬਰਬਾਦ ਨਾ।
ਸਰ, ਇੱਕ ਗੱਲ, ਸਾਜ਼ਿਸ਼ ਰਚੀ ਕਿਉਂ ਗਈ ਸਰ?
ਸਾਜ਼ਿਸ਼ ਰਚੀ ਗਈ ਕਿ ਮੈਂ ਜਿਹੜਾ ਇਹ ਜਗਸੀਰ ਸੀਰੇ ਨਾਲ ਜਿਹੜੀ ਉੱਥੇ ਵਰਬਲ ਇਹਦੀ ਅਲਟਰਕੇਸ਼ਨ ਹੋਈ ਹੈ ਕਿ ਇਹਨੂੰ ਇੱਕ ਵੱਡਾ ਬਣਾ ਦਾਂ ਤੇ ਉਹਦੇ ਤੇ ਖੋਹ ਦਾ ਪਰਚਾ ਦਰਜ ਕਰਾ ਦਾਂ। ਲੋਕਾਂ ਨੂੰ ਇਹ ਲੱਗਦਾ ਕਿ ਆਪਾਂ ਇੱਕ ਝੂਠੀ ਇਤਲਾਹ ਪੁਲਿਸ ਨੂੰ ਦੇ ਦਿਆਂਗੇ, FIR register ਕਰਨਗੇ ਤੇ ਫਿਰ ਉਹਨੂੰ ਫੜ ਲੈਣਗੇ ਤੇ ਉਹਦੇ ਤੇ ਇੱਕ ਸਖਤੀ ਵਾਲੀ ਕਾਰਵਾਈ ਹੋ ਜਾਊਗੀ ਝੂਠੀ। ਸੋ ਇਹ ਮੈਂ ਦੱਸਣਾ ਚਾਹਾਂਗਾ ਕਿ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਾਅਦ ਹੀ ਕਿਸੇ ਤਰ੍ਹਾਂ ਦੀ ਵੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਕੋਈ ਵੀ ਇਹ ਝੂਠੀ ਇਤਲਾਹ ਦੇ ਕੇ ਇਹ ਨਾ ਸਮਝੇ ਕਿ ਅਸੀਂ ਫਿਰ ਝੂਠ ਦੱਸ ਕੇ ਇਹਦੇ ਪਾਸੇ ਹੋ ਜਾਣਾ।
ਕੀ ਉਹਦੇ ਕੋਲ ਪੈਸੇ ਹੈਗੇ ਸੀ ਜੀ ਉਸ ਵਕਤ ਜੀ?
ਉਸ ਕੋਲ ਪੈਸੇ ਹੋਣੇ ਕੋਈ ਸਾਬਤ ਨਹੀਂ ਹੋਏ ਹੈਗੇ।
ਜੀ।
ਜੋ ਹੁਣ ਤੱਕ ਉਹਨੇ ਆਪ ਦੇ ਮੂੰਹੋਂ ਵੀ ਮੰਨਿਆ ਹੈਗਾ ਕਿ ਮੇਰੇ ਵੱਲੋਂ ਇਹ ਜਾਣਬੁੱਝ ਕੇ ਉਹ ਇਹ ਤੋਂ ਮੇਰੇ ਤੋਂ ਮੈਂ ਕੀਤਾ ਹੈਗਾ ਤਾਂ ਜੋ ਮੈਂ ਜਗਸੀਰ ਸੀਰੇ ਨੂੰ ਫਸਾ ਸਕਾਂ, ਕਿਉਂਕਿ ਉਦੋਂ ਹੀਟ ਆਫ the moment 'ਚ ਉਹਨਾਂ ਦੀ ਲੜਾਈ ਹੋਈ ਸੀ ਤੇ ਉਹਦਾ ਮਨ ਸੀਗਾ ਕਿ ਹੁਣ ਮੈਂ ਇਹਦੀ ਰੰਜਿਸ਼ ਆਪਣੀ ਪੂਰੀ ਕੱਢ ਹੀ ਲਵਾਂ।
ਠੀਕ ਹੈ।